ਅੱਜ ਅਮਰਸਰ ਅਧਿਆਪੀ ਪੁਲਿਸ ਨੂੰ ਜਿਹੜੀ ਆ ਬਹੁਤ ਵੱਡੀ ਕਾਮਯਾਬੀ ਮਿਲੀ ਆ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰ ਚਰਨਜੀਤ ਸਿੰਘ ਦੀ ਦਿਸ਼ਾ ਨਿਰਦੇਸ਼ ਦੇ ਉੱਤੇ ਡੀਐਸਪੀ ਜਨਾਲਾ ਦੀ ਰਹਿਨੁਮਾਈ ਥੱਲੇ ਜਿਹੜਾ ਹੈਗਾ ਇੰਸਪੈਕਟਰ ਸਤਪਾਲ ਐਸਟੋ ਜਨਾਲਾ ਨੇ ਜਿਹੜੇ ਹੈਗੇ ਆ ਤਿੰਨ ਬੰਦੇ ਆ ਜਿਹੜੇ ਹੈਗੇ ਆ ਇਹ ਫੜੇ ਆ ਔਰ ਇਹਨਾਂ ਕੋਲ ਜਿਹੜੀ ਆ 5 ਕਿਲੋ ਹਿਰੋਇਨ ਇੱਕ 32 ਬੋਗਰ ਦਾ ਰਵਾਲਵਰ ਤੇ ਪੰਜ ਜਿੰਦਾ ਰੌਣ ਜਿਹੜੇ ਹੈਗੇ ਆ ਉਹ ਆਰੰਭ ਕੀਤੇ ਆ ਜੀ ਤੇ ਇਹਨਾਂ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਜਿਹੜੇ ਤਿੰਨ ਬੰਦੇ ਹੈਗੇ ਆ ਪਹਿਲਾ ਬੰਦਾ ਹੈਗਾ ਮੱਖਣ ਸਿੰਘ ਪੁੱਤਰ ਦਇਆ ਸਿੰਘ ਵਾਸੀ ਭੂਰਾ ਇਹ ਖੇਮਕਰਨ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਜੀ ਦੂਜਾ ਹੈਗਾ ਸੱਜਣ ਸਿੰਘ ਪੁੱਤਰ ਸੇਵਾ ਸਿੰਘ ਵਾਸੀ ਕਿੱਲੀ ਨੌ ਬਾਦ ਇਹ ਜ਼ਿਲ੍ਹਾ ਫਰੀਦਕੋਹੜ ਦਾ ਰਹਿਣ ਵਾਲਾ ਜੀ ਤੀਜਾ ਬੰਦਾ ਹੈਗਾ ਵਿਲੀਨ ਪੁੱਤਰ ਮੱਦੀ ਮਸੀ ਵਾਸੀ ਜੋੜੀਨ ਖੁਰਦ ਇਹ ਡੇਰੇ ਬਾਬੇ ਨਾਨਕ ਦਾ ਰਹਿਣ ਵਾਲਾ ਜੀ ਇਹ ਬੰਦੇ ਜਿਹੜੇ ਇਹਨਾਂ ਕੋਲੋਂ ਅਸੀਂ ਇੱਕ ਕਾਰ ਤੇ 5 ਕਿਲੋ ਫਿਰੋਨ ਤੇ ਇੱਕ ਬੱਤੀਪੋਰ ਦਾ ਜਿਹੜਾ ਹੈਗਾ ਰਵਾਲਵਰ ਤੇ 5 ਜਿੰਦਾ ਰਾਉਂ ਜਿਹੜੇ ਹੈਗੇ ਬਰਾਮਦ ਕੀਤੇ ਆ ਜਿਹੜਾ ਕਿ ਅਮਰਸਰ ਵਿਖੇ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਹੈ ਜੋ ਇੱਕ ਸਰਕਾਰ ਵੱਲੋਂ ਮਾਨਯੋਗ ਡੀਜੀ ਸਾਹਿਬ ਵੱਲੋਂ ਜਿਹੜੀ ਨਸ਼ੇ ਦੇ ਖਿਲਾਫ ਮਹਿੰਮ ਚਲਾਈ ਜਾ ਰਹੀ ਸੀਗੀ ਉਹਦੇ ਵਿੱਚ ਸਾਨੂੰ ਇਹ ਬੜੀ ਵੱਡੀ ਕਾਮਯਾਬੀ ਮਿਲੀ ਹੈ ਦਿੱਲੀ ਕਿੱਥੇ ਕਰਨ ਜਾ ਰਹੇ ਦਿੱਲੀ ਕਰਨ ਜਾ ਰਹੇ ਸੀ ਜਾਂ ਕਿੱਥੇ ਜਾ ਰਹੇ ਸੀ ਇਹਦੇ ਵਿੱਚ ਇਹ ਹੁਣ ਜਿਹੜੀ ਪ੍ਰੇਮੀਨ ਲੀ ਪੁੱਛ ਕੇ ਚਾਇਆ ਹੈਗਾ ਇਹ ਜਿਹੜੇ ਪਿੰਨੇ ਬੰਦੇ ਹੈਗੇ ਆ ਇਹ ਬਾਦ ਜਿਲ੍ਹੇ ਦੇ ਰਹਿਣ ਵਾਲੇ ਆ ਔਰ ਇਹਨਾਂ ਦਾ ਪ੍ਰੀਵੀਅਸ ਸਰਕਾਰ ਦੇ ਨਾਲ ਅਸੀਂ ਚੈੱਕ ਕੀਤਾ ਹੈਗਾ ਇਹਨਾਂ ਦੇ ਕੋਈ ਮੁਕਤਮਾ ਦਰਜ ਨਹੀਂ ਹੈਗਾ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ ਵੀ ਇਹ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਆ ਤੇ ਇਹ ਹੀਰੋਨ ਜਿਹੜੀ ਕਿਹਦੇ ਕੋਲੋਂ ਲਈ ਆ ਤੇ ਕਿਹਨੂੰ ਦੇਣ ਜਾਣਾ ਸੀਗਾ ਇਹ ਸਾਰਾ ਜਿਹੜਾ ਪਾਰਟ ਆਫ ਇਨਵੈਸਟੀਗੇਸ਼ਨ ਆ ਜੋ ਚੱਲ ਰਿਹਾ ਜੀ ਨਾਲ ਆ ਏਰੀਆ ਬਾਰਡਰ ਤੇ ਬਿਲਕੁਲ ਨਾਲ ਲੱਗਦਾ ਲੱਗਦਾ ਕਿ ਉੱਥੋਂ ਪਾਕਿਸਤਾਨ ਤੋਂ ਲੈ ਕੇ ਆ ਸਕਦੇ ਆ ਕਿਉਂਕਿ ਡਰੋਨ ਦੇ ਜ਼ਰੀਏ ਅਕਸਰ ਹੀ ਗੇਰਾ ਹੋਣ ਨੂੰ ਹੈਪਨ ਬੀ ਬਿਲਕੁਲ ਜੀ ਬਿਲਕੁਲ ਜਿਹੜੀ ਇਹ ਹਿਰਨ ਜਿਹੜੀ ਹੈਗੀ ਆ ਇਹ ਅਦਨਾਲਾ ਬਾਰਡਰ ਤੇ ਲੱਗਦਾ ਹੈਗਾ ਤੇ ਇਹ ਬਾਰਡਰ ਪਰੋਂ ਇਹ ਕਿਦੋਂ ਆਈ ਹੈਗੀ ਆ ਜੋ ਪ੍ਰਿੰਲੀ ਪੁਸ਼ਕਿਸ ਦੇ ਵਿੱਚ ਆਇਆ ਹੈਗਾ ਤੇ ਖਾਸ ਕਰਕੇ ਜਿਹੜਾ ਬੱਚਾ ਹੋ ਰਿਹਾ ਉਹ ਨੇ ਉਹ ਜਿਹੜਾ ਹੈਗਾ ਉਹਦਾ ਜਿਹੜਾ ਨਾਮ ਹਰਪਾਲ ਸਿੰਘ ਤਾਂ ਹਰਪਾਲ ਸਿੰਘ ਤਾਂ ਨਕਿੰਦਰ ਸਿੰਘ ਹਰਪਾਲ ਸਿੰਘ ਤੇ ਸਿੰਦਰ ਸਿੰਘ ਜਿਹੜੇ ਹੈਗੇ ਆ ਇਹ ਚਾਚੇ ਆਪਸ ਚ ਭਰਾ ਨੇ ਜੀ ਇਹ ਹਰਪਾਲ ਸਿੰਘ ਤੇ ਸਿੰਦਰ ਸਿੰਘ ਇਹ ਸਾਹਮਣੇ ਦੇ ਇਹ ਜਿਹੜੇ ਦੋਨੋਂ ਭਰਾ ਹੈਗੇ ਆ ਇਹ ਚਾਚੀ ਦਾ ਇਹ ਪੁੱਤ ਨੇ ਆਪਦੇ ਦੇ ਵਿੱਚ ਤੇ ਇਹ ਇਹ ਦੋ ਜਿਹੜੇ ਐ ਮੌਕੇ ਤੋਂ ਫਰਾਰ ਹੋ ਗਏ ਕਿਉਂਕਿ ਰਾਤ ਦਾ ਟਾਈਮ ਸੀਗਾ ਜੀ ਮੋਬਾਈਲ ਮਿਲਿਆ ਜੀ ਕਾਟਮ ਵਾਇਰ ਤੋਂ ਕੋਈ ਕੱਟਾ ਲਿਆ ਜਾ ਬਿਲਕੁਲ ਜੀ ਅਸੀਂ ਇਹ ਆਪਣੇ ਜਿਹੜਾ ਡਾਟਾ ਐਨਾਲਿਸਿਸ ਜਿਹੜਾ ਐਫਐਸਐਲ ਤੋਂ ਅਸੀਂ ਕਰਾਵਾਂਗੇ ਵੀ ਇਹਨਾਂ ਦੇ ਕਿਹੜਾ ਕਿਹੜਾ ਲਿੰਕ ਹੈਗੇ ਆ ਔਰ ਬੈਕਵਰਡ ਤੇ ਫਾਰਵਰਡ ਜਿਹੜੀਆਂ ਜਿੰਨੀਆਂ ਲਿੰਕੇਜ ਹੈਗੇ ਆ ਉਹ ਅਸੀਂ ਸਾਰੇ ਘੜਾ ਕੇ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਅਮਤ ਘਰਦੀ ਚੋਂ ਜਿਹੜਾ ਵਿਅਕਤੀ ਦੇਰੀ ਬਬੀ ਲਾਂਕਦਾ ਉਹਦਾ ਫਲੋਰ ਫੋਰ ਤੇ ਖੇਲ ਕਰਨ ਲਵਾਉਣੇ ਉਹਨਾਂ ਦੇ ਕਿਵੇਂ ਬਣਿਆ ਇਹ ਸਾਰਾ ਇਹ ਸਾਰਾ ਕੁਝ ਤੁਹਾਨੂੰ ਦੱਸਿਆ ਨਾ ਜੀ ਇਹ ਅਜੇ ਪ੍ਰੀਮੀਨਰੀ ਇਨਵੈਸਟੀਗੇਸ਼ਨ ਹੈਗੀ ਆ ਮੁਕਤਮਾਂ ਦਾ ਤੇ ਕਰਕੇ ਰਿਕਵਰੀ ਕੀਤੀ ਹੈਗੀ ਆ ਇਹ ਸਾਰਾ ਕੁਝ ਪੁੱਛਗਿੱਛ ਇਹੀ ਆਊਗਾ ਤੇ ਗਾਂ ਜਿਹੜੀ ਫਰਦ ਜੋ ਵੀ ਕਿਸੇ ਕਿਸਮ ਦੀ ਜੇ ਕੋਈ ਹੋਰ ਰਿਕਵਰੀ ਹੋਊਗੀ ਉਹਦਾ ਨਾਂ ਸਾਂਝੀ ਕੀਤੀ ਜਾਊਗੀ ਇਹਨਾਂ ਨੇ ਦੱਸਣ ਤੋਂ ਪਹਿਲਾਂ ਚੱਕਰ ਇਹਨਾਂ ਦਾ ਬਾਰਡਰੂਮ ਵੀ ਉਹ ਪਹਿਲਾ ਚੱਕਰ ਲੱਗੇ ਸੀ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ ਇਹ ਅਜੇ ਦਸਤਿਆਂ ਨੂੰ ਪੁੱਛਗਿੱ ਅੱਜ ਰਿਪੋਰਟ ਚ ਪੇਸ਼ ਕਰਕੇ ਰਮਾਨ ਲੈ ਕੇ ਪੁੱਛੇਸ ਕਰਾਂਗੇ ਨਹੀਂ ਨਸਰ ਨਹੀਂ ਆਪੀ ਹੈਗੀ ਕਿੰਨਾ ਪੜੇ ਰਿਖੀ ਇਹ ਖੇਤੀਬਾੜੀ ਕਰਦਾ ਹੈ ਕਾਟੀ ਪੜ੍ਹਨ ਲਿਖਿਆ 10ਵੀਂ ਤੋਂ ਘੱਟ ਘੱਟ ਪਾਸ ਨਹੀਂ ਜੀ ਇਹ